ਆ ਜਾਓ।
ਪਹਿਲਾਂ ਤੁਸੀਂ ਦੇਖੋ ਨਾ
ਮੁਲਾਜ਼ਮ ਕਹਿਤਾ ਬੰਦਿਆਂ ਨੂੰ ਓਏ ਭਾਜੀ, ਕਿਸੇ ਦੀ ਨਹੀਂ ਸਵੇਰ ਦੇ ਤੁਸੀਂ ਪਬਲਿਕ ਨੂੰ ਕਿੰਨੇ ਨੂੰ ਤੰਗ ਕਰ ਰਹੇ ਤੁਸੀਂ?
ਆ ਰਹੇ
ਇਹ ਸਵੇਰ ਦਾ ਹੀ ਇਹ ਬੰਦਿਆਂ ਨੂੰ ਕਹਿ ਰਹੇ ਸੁਣਦਾ ਨਾ। ਮੈਂ ਖੜਾ ਤੂੰ ਕੌਣ? ਨਹੀਂ ਪਤਾ ਲੱਗਦਾ। ਮੈਂ ਤੈਨੂੰ ਕਰੇ ਪਿਆਰ ਨਾਲ ਗੱਲ ਕੀਤੀ ਪਹਿਲਾਂ, ਪਰ ਤੂੰ ਮੈਨੂੰ ਖਰਾਬ ਕਰ ਰਿਹਾ। ਆ ਜਾ, ਚਲ ਆਪਾਂ ਪਿਆਰ ਨਾਲ ਗੱਲ ਕਰਦੇ
ਚਲੋ ਵੀ ਤੁਸੀਂ ਨਾ ਆਇਆ ਬੋਲਣ ਵਾਲਾ, ਜਾ ਤੂੰ ਵੀ ਆ ਜਾ, ਵੀ ਆ ਜਾ ਤੂੰ ਵੀ ਆ ਜਾ। ਗੋਡੇ ਵੱਲ ਨੂੰ ਵੀ ਤੋਰ ਬਾਈ। ਬਾਈ ਚੱਲ ਚੱਲ ਚੱਲ, ਇਹਨੂੰ ਵੀ ਲੈ ਕੇ ਜਾਓ। ਇੱਕ ਸਰ ਇਹ ਜੰਨਾ ਦਾ
ਕੀ ਬਣਾਏਗਾ? बदमाशी का खिलाता मैं नहीं जाना। गांड में दम नहीं है तो ये गांड में दम नहीं है तो बोलने का नहीं है, समझे? गांड में दम है तो बोल। मैं डीआईजी का भाई हूँ।
ਇਹਨੂੰ ਲੈ ਕੇ ਜਾਓ।
माँ ने अगर जाना नहीं है, हजर जाना है तो पीछे रहा है, बोलने का काम नहीं है। हमारा मैं 2-2 घंटे तुमने खराब कर दिया, बंदे गांड में तो दम नहीं है, बोलता क्यों है?
ਲਾਈਵ ਆ ਜਾ, ਫੇਸਬੁੱਕ ਤੇ, ਫੇਸਬੁੱਕ ਤੇ ਲਾਈਵ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਨੂੰ ਇੱਕ ਵਾਰ ਦੁਬਾਰਾ ਕਹਿ ਰਿਹਾ, ਅਸੀਂ 20 ਵੀਡੀਓ ਬਣਾ।
ਸਰਕਾਰੀ ਕੰਮ 'ਚ ਪੁੱਤਰ ਵਿਘਨ ਨਹੀਂ ਪਾਉਣਾ ਤੁਸੀਂ, ਬੱਚਿਆਂ ਵਰਗੇ ਜੇ। ਜਿਹੜਾ ਮੈਨੂੰ ਵੈਸੇ ਦੱਸੋ ਜਿਹੜੀ ਗੱਲ ਹੈ, ਪਰ ਇਹ ਕੰਮ ਗਲਤ ਆ ਜਿਹੜਾ ਕਰ ਰਹੇ।
ਸਤਿ ਸ੍ਰੀ ਅਕਾਲ।
ਪੁੱਤਰ, ਪਹਿਲਾਂ ਮੇਰੀ ਗੱਲ, ਪੁੱਤਰ ਮੇਰੀ ਗੱਲ, ਪਹਿਲਾਂ ਤੇ ਗੱਲ ਜਿਹੜਾ ਤੂੰ ਸਰਕਾਰੀ ਡਿਊਟੀ 'ਚ ਵਿਘਨ ਪਾ ਰਿਹਾ ਇਹਨਾਂ ਦੀ, ਉਹ ਪੁੱਤਰ ਮੇਰੀ ਸੁਣੋ ਗੱਲ, ਪ੍ਰੋਬਲਮ ਜਾਓਗੇ ਤੁਸੀਂ, ਨੌਕਰ ਅਫਸਰ ਬਣਨਾ, ਤੁਸੀਂ ਸਾਰਾ ਕੁਝ ਬਣਨਾ, ਉੱਪਰ ਤੱਕ ਪਹੁੰਚਣਾ, ਇਹ ਕੰਮ ਨਹੀਂ ਕਰਦੇ। ਮੈਨੂੰ ਬਹਿ ਕੇ ਸਾਈਡ ਤੋਂ ਕੇ ਦੱਸੋ ਜਿਹੜੀ ਗੱਲ ਆ।
ਸਾਈਡ ਤੇ ਹੀ ਆ, ਸਾਈਡ ਤੇ ਬੈਠੇ ਆ ਜੀ।
ਸਾਈਡ ਤੇ ਹੀ ਆ ਸਰ,
ਚਲੋ
ਉੱਧਰ ਅਸੀਂ ਗਏ ਨਹੀਂ। ਗੱਡੀਆਂ ਚਲਾ ਲਓ ਤੁਸੀਂ।
ਗੱਡੀਆਂ ਰੋਕੀ ਨਹੀਂ ਸਰ,
ਬਹੁਤ ਦੇਰ ਤੋਂ ਕਹਿ ਰਹੇ ਆਪਾਂ।
ਦੇਖਿਆ ਸਾਹਿਬ,
ਅਸੀਂ ਗੱਡੀ ਰੋਕੀ ਨਹੀਂ, ਅਸੀਂ ਕੋਈ ਗੱਡੀ ਨਹੀਂ ਰੋਕੀ।
ਅਸੀਂ ਗੱਡੀ ਦੇ ਅੱਗੇ ਨਹੀਂ ਆਏ। ਅਸੀਂ ਇੱਕ ਨੂੰ ਛੱਡ ਕੇ।
ਇੱਕ ਮਿੰਟ।
ਦੇਖੋ ਜੀ, ਆਪਾਂ ਕਰਦੇ ਗੱਲ, ਮੈਂ
ਮੈਂ ਪਹਿਲਾਂ ਕਹਿ ਦਿੱਤਾ, ਅਸੀਂ ਕੋਈ ਗੱਡੀ ਨਹੀਂ ਰੋਕੀ ਹੈ। ਗੱਡੀ ਇਹ ਆਪ ਰੋਕ ਰਹੇ ਨੇ PRTC ਯੂਨੀਅਨ, ਅਸੀਂ ਕੋਈ ਗੱਡੀ, ਅਸੀਂ ਸਾਈਡ ਤੇ ਖੜੇ ਹਾਂ, ਸਿੱਧੀ ਗੱਲ।
ਯਾਰ ਆਪਣੇ
यही नहीं रोकते, कभी भी नहीं रोकते हैं।
ਇਹੀ ਗੱਲ ਮੈਂ ਸਮਝਾਈ ਸੀ ਇਹਨਾਂ ਨੂੰ।
ਇਹਨਾਂ ਵੀ ਕਿਤੇ ਜਾਣਾ।
ਮੈਂ ਸਮਝ ਗਿਆ ਜੀ ਇਹਨਾਂ ਨੂੰ।
ਉਹ ਚੱਲ ਫਿਰ ਬੱਚਿਆਂ ਵਰਗੇ ਯਾਰ।
ਛੋਟਾ ਮੁਲਾਜ਼ਮ ਨਾ,
ਚਲੋ ਚਲੋ, ਗੱਡੀ ਤੋਰੋ।
ਆਹ ਮੁਲਾਜ਼ਮ
ਅਸੀਂ ਕੋਈ ਗੱਡੀ ਨਹੀਂ ਰੋਕੀ ਹੈ।
ਆਹ ਮੁਲਾਜ਼ਮ ਜੀ ਵੀ ਕਹਿ ਰਹੇ ਨੇ ਗੱਡੀਆਂ ਤੋਰੋ, ਪਰ ਇਹ ਕੋਈ ਗੱਡੀ ਨਹੀਂ ਤੋਰ ਰਿਹਾ। ਅਸੀਂ ਕੋਈ ਗੱਡੀ ਨਹੀਂ ਰੋਕੀ, ਚਲਾਓ ਗੱਡੀ।
ਯਾਰ ਮੈਂ ਕਰਦਾ ਰਿਹਾ ਫਿਰ ਗੱਡੀ। ਚਲੋ ਕੋਈ ਗੱਲ, ਗੱਡੀ ਤੋਰੋ ਯਾਰ। ਚਲੋ, ਉਹ ਬੜੀ ਗੱਡੀ ਆਈ, ਗੱਡੀ ਕਿਹਨੇ ਕਿਹੜੀ ਆਈ?
ਯਾਰ ਬਹੁਤ ਬੋਲਣਗੇ।
ਗੱਡੀ ਕਰਾ ਦੇ।
मैं भी इस बस का, ठीक है, I am also editor of the media, right? ਔਰ ਮੈਂ ਕਾਰਗਿਲ ਦਾ ਫੋਟੋਗ੍ਰਾਫਰ ਹਾਂ। ਜਿਹੜਾ ਹਰਾਸਮੈਂਟ ਬੱਚਿਆਂ ਨੇ ਦਿੱਤੀ ਹੈ, ਬੱਚਿਆਂ ਨੂੰ ਮੈਂ ਸਮਝਾਇਆ ਪਿਆਰ ਨਾਲ, ਬੱਚਿਆਂ ਨੂੰ ਪਿਆਰ ਨਾਲ, ਬੱਚੇ ਤਿੰਨ ਤਿੰਨ ਜਾਣੇ ਚੱਲੋ, ਜਿਹੜੇ ਐਕਸਟਰਾ ਮਗਰਲੀ ਗੱਡੀ ਬੈਠ ਜਾਓ।
ਸਾਡੇ ਕਾਲਜ ਦੇ ਬਾਹਰ ਬੱਸ
ਨਹੀਂ, ਬਿਲਕੁਲ ਗਲਤ ਹੈ।
We should be in a good manners.
ਆਪਣੇ ਲੇਡੀ ਮੈਡਮ ਆਏ, ਉਹਨਾਂ ਨਾਲ ਇਹਨਾਂ ਨੇ ਬਦਤਮੀਜ਼ੀ ਕੀਤੀ।
ਨਹੀਂ ਸਰ, ਅਸੀਂ ਕਿੱਥੇ ਮੈਡਮ ਨਾਲ?
ਭਾਈ ਆਪਾਂ ਨੇ ਕੀਤੀ ਭਾਈ, ਆਪਾਂ ਕੋਈ
ਨਹੀਂ ਬੋਲਿਆ, ਬੋਲੇ ਬਹੁਤ।
ਨਹੀਂ,
ਮੈਂ ਤੈਨੂੰ ਕਿਹਾ ਪਿਛਲੀ ਗੱਡੀ ਉੱਠ ਕੇ ਚੱਲੋ। ਮੈਂ
ਕੋਈ ਗੱਲ ਨਹੀਂ।
दीपक, फेसबुक पर लाइव है।
ਦੇਖੋ ਜਿਵੇਂ
ये बस के कंडक्टर नहीं है ना बस के ड्राइवर है।
ਸਰਦਾਰ ਪੁਲਿਸ ਜੀ ਨੇ ਕਿਹਾ, ਮੈਂ ਤੁਹਾਨੂੰ
बच्चों को कूटा है, कहते हैं नहीं ले जा रहा है, कहते हैं कंडक्टर कूटा गया है। ये बच्चों को कूट रहे हैं लोग, पकड़ पकड़ के बच्चों को कूट रहे हैं।
ਉਸ ਗੱਡੀ ਦਾ ਕਨੈਕਟਰ ਕਿਸਨੇ ਕੁੱਟਾ?
ऐसे ऐसे मुलाजिम है कि कोई सुन नहीं रहा, कोई बच्चों की सुनवाई नहीं हो रही है, बच्चों को कोई सुनवाई नहीं हो रही है। मेरे बच्चे को कूटा जा रहा है, सारे बच्चों के कंडक्टर मिलकर कूट रहे हैं।
किसने कूटा?
आप
वीडियो है मेरे पास, वीडियो है।
गाड़ी नहीं खड़ी है, गाड़ी दूर होता। गाड़ी किसने रोकी आगे?
थाने चलो ना।
ਅੱਛਾ, ਪ੍ਰਾਈਵੇਟ ਗੱਡੀਆਂ ਟਾਈਮ ਮੇਰੀ ਗੱਲ ਸੁਣੋ, ਉਹ ਗੱਡੀ ਦਾ ਕਨੈਕਟਰ
सारे बस वाले समझौता में ही हुआ है।
ਸਮਝੌਤਾ ਹੋਇਆ ਕਿ ਨਹੀਂ ਸੁਣਿਆ? 52 ਸਵਾਰੀਆਂ ਪੂਰੀਆਂ ਬਹਿ ਜਾਓ, 52 ਸਵਾਰੀਆਂ ਬਹਿ ਜਾਓ ਪੂਰੀਆਂ।
ਆ ਦੇਖ ਲੈ ਫਿਰ ਮੁੱਕੀ ਵਾਲਾ ਕੰਡਕਟਰ ਨਹੀਂ ਬੈਠਾ रहा बच्चों।
ਆ ਗੇਟ ਤਾਂ ਖੋਲਦੇ ਨਹੀਂ ਹੈਗੇ, ਆ ਦੇਖੋ ਬੰਦ ਕਰਕੇ ਬਹਿ ਗਏ ਆ। ਗੇਟ ਖੋਲੇ, ਖੋਲਦੇ ਨਹੀਂ ਗੇਟ ਖੋਲੇ। ਓਏ ਇੱਧਰ ਗੱਲ ਦਾ ਜਵਾਬ ਆ ਦੇਖ ਲਓ, ਤੁਹਾਡੇ ਸਾਹਮਣੇ ਦੀ ਗੱਲ ਹੈ ਜੀ, ਆ ਤੁਹਾਡੇ ਸਾਹਮਣੇ ਦੀ ਗੱਲ ਹੈ, ਕੋਈ ਨਹੀਂ ਰੋਕ ਰਹੇ। ਹੁਣੀ ਪੁਲਿਸ ਮਹਿਕਮੇ ਨੇ ਕਿਹਾ ਬੜੇ 52 ਸਵਾਰੀਆਂ ਦਾ ਛੱਡੋ, ਸਾਨੂੰ ਲੈ ਕੇ ਹੀ ਨਹੀਂ ਜਾ ਰਹੇ। ਚੰਗਾ ਜੀ।
ਪਹਿਲਾਂ ਗੱਡੀ ਰੋਕ ਕੇ ਰੱਖਦੀ ਉਹ ਪਿੱਛੇ।
ਤੁਹਾਡਾ ਡਰਾਈਵਰ ਜਿਹੜਾ ਮੀਡੀਆ ਨਾਲ ਵੀ ਹੱਥਾਪਾਈ ਕਰ ਰਿਹਾ, ਕੀ ਕਹਿਣਾ?
ਟਾਈਮ ਹੋ ਗਿਆ ਯਾਰ।
ਤੁਹਾਡਾ ਡਰਾਈਵਰ
ਯਾਰ, ਉਹ ਕਨੈਕਟਰ ਗੱਡੀ ਰੋਕੀ ਆ, ਕਾਹਦੇ ਵਾਸਤੇ ਰੋਕੀ ਜੀ ਉਹ?
ਨਹੀਂ ਨਹੀਂ, ਡਰਾਈਵਰ ਤੁਹਾਡਾ ਡਰਾਈਵਰ ਹੱਥਾਪਾਈ ਕਰ ਰਿਹਾ, ਕਿਉਂ ਕਰ ਰਿਹਾ?
ਕੱਲੇ ਕੱਲੇ ਕਨੈਕਟਰ ਰੋਕ ਰਹੇ ਤੁਸੀਂ।
ਨਹੀਂ ਨਹੀਂ, ਮੀਡੀਆ ਨਾਲ ਹੱਥਾਪਾਈ ਕਿਉਂ ਕਰ ਰਹੇ ਹੋ?
ਨੰਬਰ ਨੋਟ ਕਰ ਪਾਸਾ ਯਾਰ।
ਤੇ ਹੌਲੀ ਹੌਲੀ ਗੱਲ ਵੱਧਦੀ ਗਈ ਤੇ ਇੱਥੇ ਕਾਫੀ ਲੋਕ ਆਉਂਦੇ ਗਏ, ਪੁੱਛ ਗਿੱਛ ਕਰਦੇ ਰਹੇ, ਐਕਸ਼ਨ ਸਾਡੇ ਤੇ ਕੋਈ ਲਿਆ ਨਹੀਂ ਗਿਆ। ਥੋੜ੍ਹੀ ਦੇਰ ਬਾਅਦ ਇਹ ਨਾਲ ਦੇ ਨੀਅਰ ਬਾਏ ਸ਼ੇਰਪੁਰ ਖੰਨਾ ਪੁਲਿਸ ਚੌਂਕੀ ਵਿੱਚ ਗੱਲ ਪਹੁੰਚੀ ਤੇ ਪੁਲਿਸ ਚੌਂਕੀ ਦੇ ਮਹਿਕਮੇ ਦੇ ਲੋਕ ਆਉਣ ਲੱਗ ਪਏ। ਉਹ ਸਾਨੂੰ ਕਹਿਣ ਲੱਗ ਪਏ ਤੁਸੀਂ ਥਾਣੇ ਚੱਲੋ। ਅਸੀਂ ਥਾਣੇ ਜਾਣੇ ਨੂੰ ਰਾਜੀ ਨਹੀਂ ਸੀਗੇ, ਸਾਨੂੰ ਡਰ ਸੀ ਕਿ ਪਰਚਾ ਪਏਗਾ, ਬਟ ਸਾਡੇ ਤੇ ਪਰਚਾ ਨਹੀਂ, ਉਹ ਸਾਨੂੰ ਪਿਆਰ ਨਾਲ ਬੁਲਾ ਰਹੇ ਤੇ ਕਿ ਅੰਦਰ ਆ ਕੇ ਕਰੋ, ਐ ਗੱਲ ਕਰਦੇ ਆ ਤੇ ਤੁਹਾਡਾ ਮਾਫੀਨਾਮਾ ਕਰਵਾ ਲੈਂਦੇ ਆ। ਬਟ ਇੱਦਾਂ ਚੱਲਿਆ ਨਹੀਂ, ਇੱਕ ਮਿੰਟ, ਇੱਦਾਂ ਚੱਲਿਆ ਨਹੀਂ ਸਰ, ਤੇ ਅਸੀਂ ਡਰਦੇ ਮਾਰੇ ਬਾਹਰ।
ਹੋਰ ਸਰ ਇੱਕ ਗੱਲ ਹੋਰ ਆ ਕਿ ਇੱਕ
ਇਸੇ ਧੱਕਾ ਮੁੱਕੀ 'ਚ ਇੱਕ ਬੱਚੇ ਦੇ ਉੱਤੇ ਮੁੱਕਾ ਮਾਰਿਆ ਗਿਆ, ਪਤਾ ਨਹੀਂ ਕਿਹਨਾਂ ਨੇ ਮਾਰਿਆ। ਸਾਡੇ ਕੋਲ ਵੀਡੀਓਜ਼ ਹੈਗੀ ਹੈ ਤੇ ਵੀਡੀਓ ਦੇ ਵਿੱਚ ਉਹ ਮੁੱਕਾ ਦਿਖਾਇਆ ਗਿਆ ਕਿ ਕਿਹਨੇ ਮਾਰਿਆ ਬੱਚੇ ਦੇ, ਤੇ ਨਾਲੇ ਸਾਨੂੰ ਧੱਕੇ ਨਾਲ ਖਿੱਚ ਕੇ ਲਿਆਂਦਾ ਗਿਆ ਕਿਉਂਕਿ ਸਾਨੂੰ ਡਰ ਸੀ ਕਿ ਅਸੀਂ ਥਾਣੇ ਨਹੀਂ ਜਾਣਾ, ਪਰ ਸਾਨੂੰ ਬਾਅਦ 'ਚੋਂ ਪਿਆਰ ਨਾਲ ਥਾਣੇ ਲਿਆਂਦਾ ਗਿਆ। ਅਸੀਂ ਆ ਗਏ, ਸਾਡੇ ਇੱਥੇ ਪਾਸ ਜ਼ਬਤ ਕੀਤੇ ਗਏ ਤੇ ਸਾਡੇ ਨਾਮ, ਮੋਮ ਡੈਡ ਦੇ ਤੇ ਐਡਰੈਸ ਸਭ ਕੁਝ ਲੈ ਕੇ ਸਾਤੋਂ ਇੱਕ ਮਾਫੀਨਾਮਾ ਲਿਖਾਇਆ। ਸਾਨੂੰ DSP ਸਾਹਿਬ ਜੀ ਨੇ ਤੇ ਜਿਹੜੇ PRTC ਦੇ ਇੱਥੇ ਦੇ ਇੰਚਾਰਜ ਨੇ, ਉਹਨਾਂ ਨੇ ਸਾਨੂੰ ਗਾਈਡ ਕੀਤਾ, ਇਹ ਵੀ ਦੱਸਿਆ ਕਿ ਤੁਸੀਂ ਕਿਵੇਂ ਹੈ ਇਹ ਚੀਜ਼ ਕਰ ਸਕਦੇ ਹੋ ਤੇ ਜੇ ਤੁਹਾਨੂੰ ਇੱਦਾਂ ਦੀ ਕੋਈ ਵੀ ਦਿੱਕਤ ਆਉਂਦੀ ਹੈ ਤੁਸੀਂ ਅੱਗੇ ਹੱਲ ਕਰਿਓ। ਤੇ ਮੈਂ ਇਹੀ ਡਿਮਾਂਡ ਰੱਖਣਾ ਚਾਹੁੰਦਾ ਵਾਂ ਜ਼ਿਆਦਾਤਰ ਕਿ ਇਕੱਲੇ ਪਾਸ ਵਾਲਿਆਂ ਨੂੰ PRTC ਨਹੀਂ, ਪਨ ਬੱਸ ਰੋਡਵੇਜ਼ ਵੀ ਲਾਈਆਂ ਜਾਣ, ਜਿਹਦੇ ਨਾਲ ਇੱਕ ਬੱਸ ਵਿੱਚ ਭੀੜ ਨਹੀਂ ਪਏਗੀ। ਠੀਕ ਹੈ ਜੀ, ਮਸਲਾ ਹੱਲ ਹੋ ਜਾਊਗਾ 52 ਸਵਾਰੀਆਂ ਦਾ ਤੇ ਸਾਨੂੰ ਫਾਇਦਾ, ਅਸੀਂ ਵੀ ਟਾਈਮ ਸਿਰ ਪਹੁੰਚ ਜਾਂਗੇ। ਨਹੀਂ ਤਾਂ ਉਹਦੇ ਇੱਕ ਸਭ ਤੋਂ ਵੱਡਾ ਮਸਲਾ ਆਉਂਦਾ, ਸਾਨੂੰ ਗੁਲਜ਼ਾਰ ਨਹੀਂ ਕਾਲਜ ਰੋਕਿਆ ਜਾਂਦਾ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਕਿਰਪਾ ਕਰਕੇ ਸਾਨੂੰ ਗੁਲਜ਼ਾਰ ਕਾਲਜ ਲਾਇਆ ਜਾਵੇ, ਨਾ ਕਿ ਖੰਨੇ ਤੇ ਨਾ ਹੀ ਉੱਧਰ। ਥੋੜ੍ਹਾ ਜਿਹਾ ਮਿਸਬਿਹੇਵ ਕਰਦੇ ਆ ਕੰਡਕਟਰ ਸਾਹਿਬ, ਉਹ ਥੋੜ੍ਹਾ ਜਿਹਾ ਘਟਾਇਆ ਜਾਵੇ, ਸਾਡੀ ਇਹ ਮੰਗ ਹੈ ਜੀ। ਧੰਨਵਾਦ ਤੁਹਾਡਾ।
ਤੇ ਸਰ ਇੱਕ ਗੱਲ ਹੋਰ ਉਹ ਕਹਿੰਦੇ ਆ, ਸਰ ਇੱਕ ਗੱਲ ਹੋਰ ਇਹ ਕਹਿੰਦੇ ਕਿ ਜਿੱਦਾਂ ਤੁਹਾਡੀ ਫੀਸ ਆ 37,500 ਰੁਪਏ, ਤੁਸੀਂ PRTC 'ਚ ਨਾ ਜਾਓ, ਤੁਸੀਂ ਆਪਣੀ ਬੱਸ ਲਵਾ ਲਓ, ਪ੍ਰਾਈਵੇਟ 'ਚ ਜਾਓ। ਜਦੋਂ ਤੁਹਾਡੇ ਮਾਂ ਪਿਓ ਇੰਨੇ ਪੈਸੇ ਦੇ ਸਕਦੇ ਤੁਹਾਨੂੰ, ਤੁਸੀਂ ਪ੍ਰਾਈਵੇਟ 'ਚ ਜਾਓ, ਕਿਉਂ ਸਰਕਾਰੀ ਬੱਸਾਂ 'ਚ ਧੱਕੇ ਖਾ ਰਹੇ ਹੋ? ਤੇ ਸਰ ਇਹ ਚੜਾਉਂਦੇ ਨਹੀਂ, ਜਿੱਦਾਂ ਅਸੀਂ ਇੱਥੇ ਖੜੇ ਆ ਨਾ, ਜਿੱਦਾਂ ਸਾਡਾ ਸਟਾਪ ਇੱਥੇ ਆ, ਅੱਧਾ ਕਿਲੋਮੀਟਰ ਪਿੱਛੇ ਲਾ ਦੂਗੇ ਜਾਂ ਅੱਧਾ ਕਿਲੋਮੀਟਰ ਅੱਗੇ ਲੈ ਜਾ ਕੇ ਰੋਕ ਦੂਗੇ। ਜਦੋਂ ਸਾਡੇ ਸਾਹਮਣੇ ਨਿਕਲੋਗੇ ਉਹ ਹੱਥ ਹਿਲਾਉਂਦੇ ਆ ਕਿ ਹੁਣ ਚੜ੍ਹ ਕੇ ਦਿਖਾਓ, ਇੱਦਾਂ ਹੱਥ ਹਿਲਾਉਂਦੇ ਸਰ।
ਹੁਣ ਮੰਗ ਕੀ ਕਰਦੇ ਹੋ?
ਤੇ ਸਰ ਅਸੀਂ ਇਹੀ ਮੰਗ ਕਰ ਰਹੇ ਹਾਂ ਕਿ ਸਾਡੇ ਸਟਾਪ ਤੇ ਰੁਕੇ, ਅਵੇਲੇਬਲ ਹੋ ਜਾਏ ਸਾਰੀ, ਕਿਉਂਕਿ ਸਰ ਸਾਡੇ ਪਾਸ ਹੈਗੇ ਆ ਤਾਂ ਫਿਰ ਪਾਸ ਹੀ ਨਾ ਬਣਾਓ ਸਰ। ਆਹੀ ਗੱਲ ਆ ਸਰ। Thank you sir.
ਹਾਂਜੀ ਚਮਕੌਰ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇੱਥੇ ਵਿਵਾਦ ਹੋਇਆ ਤੁਹਾਡੇ ਨਾਲ ਇੱਕ ਬੱਚਿਆਂ ਦਾ?
ਉਹ ਸਰ ਕੋਈ ਗੱਲ ਐਡੀ ਨਹੀਂ ਹੈਗੀ, ਬਸ ਰੂਲ ਫੋਲੋ ਕਰ ਰਹੇ ਆ ਜਿਹੜੇ ਕੋਰਟ ਦੇ ਆ ਤੇ 52 ਸਵਾਰੀਆਂ ਦੇ। ਚਲੋ ਫਿਰ ਵੀ ਸਾਡੇ ਪ੍ਰਧਾਨਾਂ ਨੇ ਕਿਹਾ ਵੀ ਪਹਿਲੇ ਟਾਈਮ ਤੇ ਲਾਸਟ ਟਾਈਮ ਤੁਸੀਂ 2-4 ਬੰਦੇ ਲੈ ਕੇ ਜਾ ਸਕਦੇ ਜੇ, ਤੇ ਲੈ ਕੇ ਵੀ ਜਾ ਰਹੇ ਹਾਂ। ਫਿਰ ਇੱਥੇ ਕੋਈ ਸਟੂਡੈਂਟ ਸੀ ਸ਼ੇਰਪੁਰ ਚੌਂਕ ਤੇ ਮਤਲਬ ਕਿ 30-35 ਜਾਣੇ ਹੋਣਗੇ, ਤੇ ਸਾਡੀ ਬੱਸ ਤਕਰੀਬਨ ਪਹਿਲਾਂ ਹੀ ਫੁੱਲ ਸੀ ਤੇ ਇੱਕ ਸੀਟ ਤੇ 6-6 ਜਾਣੇ ਬੈਠ ਗਏ, ਕੋਈ ਗੋਦੀਆਂ 'ਚ ਬੈਠ ਗਏ, ਕੋਈ ਸੀਟਾਂ ਦੇ ਉੱਪਰ। ਇਹਨਾਂ ਨੇ ਕਿਹਾ ਵੀ ਭਾਈ ਤੁਸੀਂ ਇੱਦਾਂ ਨਾ ਬੈਠੋ, ਤਿੰਨ ਸੀਟਾਂ ਦੀ ਬੰਦਿਆਂ ਦੀ ਸੀਟ, ਤਿੰਨ ਜਾਣੇ ਬੈਠੋ। ਇਹ ਆਂਹਦੇ ਨਹੀਂ ਭਾਈ ਅਸੀਂ ਇੱਦਾਂ ਬਹਿ ਕੇ ਚੱਲ ਜਾਂਗੇ ਤੇ ਪਰ ਅਸੀਂ ਉਤਰਨਾ ਨਹੀਂ ਆ। ਤੇ ਮੈਂ ਤਾਂ ਇਹੋ ਕਿਹਾ, ਮੈਂ ਕਿਹਾ ਭਾਈ ਉਤਰਨਾ ਪੈਣਾ ਤੁਹਾਨੂੰ, ਸਾਨੂੰ ਜਿੰਨੀ ਕਪੈਸਿਟੀ ਲਾਊਗਾ ਅਸੀਂ ਉਸੇ ਹਿਸਾਬ ਨਾਲ ਖੜਾਂਗੇ। ਤੇ ਇਹ ਨਹੀਂ ਉਤਰੇ, ਮੈਂ ਥੱਲੇ ਉਤਰ ਗਿਆ। ਮੈਂ ਕਿਹਾ ਭਾਈ ਫਿਰ ਗੱਡੀ ਰੁਕ ਜਾਣੀ ਜੇ, ਫਿਰ ਨਹੀਂ ਜਾਇਆ ਜਾਣਾ, ਫਿਰ ਇੱਦਾਂ ਤੇ ਗੱਡੀ ਚੱਲਣੀ ਨਹੀਂ ਅੱਗੇ।
ਫਿਰ ਸਵਾਰੀਆਂ ਸੀ ਕੁਝ, ਉਹਨਾਂ ਨੇ ਕਿਹਾ ਵੀ ਸਾਨੂੰ ਹਰਾਸਮੈਂਟ ਨਾ ਕਰੋ ਇਹਨਾਂ ਸਟੂਡੈਂਟਾਂ ਨੂੰ, ਤੇ ਤੁਸੀਂ ਮਤਲਬ ਕਿ ਉਹਨਾਂ ਨੂੰ ਜਿੰਨੀ ਕਪੈਸਿਟੀ ਅਲਾਊਡ ਓਨੇ ਲੈ ਕੇ ਜਾਣਗੇ ਉਹ, ਫਿਰ ਵੀ ਤੁਸੀਂ ਵੱਧ ਜੇ ਫਿਰ ਵੀ ਉਹ ਲੈ ਕੇ ਜਾਂਦਾ ਹੈ। ਤੇ ਉਹਨਾਂ ਦੇ ਵੀ ਗੱਲ ਗੁੱਲ ਪੈ ਗਏ ਬੱਚੇ ਵਿੱਚੋਂ, ਇੱਕ ਦੀ ਤੇ ਚਲੋ ਪੱਗ ਵਿਚਾਰੇ ਦੀ ਲੱਥ ਗਈ। ਤੇ ਫਿਰ ਸਾਡੇ ਇੰਸਪੈਕਟਰ ਆਏ ਡੀਪੂ ਵਿੱਚੋਂ, ਫਿਰ ਡੀਪੂਆਂ ਦੇ ਵੀ ਗੱਲ ਪੈ ਗਏ ਉਹਨਾਂ ਦੇ ਇੰਸਪੈਕਟਰਾਂ ਦੇ। ਤੇ ਇੱਥੋਂ ਮੁਲਾਜ਼ਮ ਗਏ ਚੌਂਕੀ ਚੋਂ, ਚਲੋ ਵੀ ਦਬਕਾ ਦੁਬਕਾ ਮਾਰ ਦਿੰਦੇ ਬੱਚੇ ਆ। ਤੇ ਫਿਰ ਉਹਨਾਂ ਦੇ ਵੀ ਵਿਚਾਰਿਆਂ ਦੇ ਗੱਲ ਗੁੱਲ ਪੈ ਜਾਂਦੇ ਦੂਜਿਆਂ ਦੇ ਮੁਲਾਜ਼ਮਾਂ ਦੇ। ਤੇ ਫਿਰ ਇਹੀ ਚੱਕਰ ਹੋਇਆ ਜੀ, ਹੋਰ ਤਾਂ ਕੋਈ ਗੱਲ ਨਹੀਂ ਏਡੀ।
ਤੇ ਹੁਣ ਉਹਨਾਂ ਦੀ ਫੈਮਿਲੀ ਵਾਲੇ ਆਏ ਆ, ਕਹਿੰਦੇ ਕਿ ਕੋਈ ਬਦਤਮੀਜ਼ੀ ਕੀਤੀ ਗਈ ਆ।
ਬਦਤਮੀਜੀ ਨਹੀਂ ਜੀ ਕਿਸੇ ਨਾਲ ਵੀ ਹੋਈ, ਬਦਤਮੀਜੀ ਤੇ ਤੁਹਾਡੇ ਸਾਹਮਣੇ ਹੀ ਆ। ਇੱਥੇ ਇਹੋ ਮੁਲਾਜ਼ਮ ਹੀ ਇਹਨਾਂ ਨੂੰ ਲੈ ਕੇ ਆਏ, ਅਸੀਂ ਤੇ ਕਿਸੇ ਨੇ ਕੁਝ ਕਿਹਾ ਹੀ ਨਹੀਂ। ਅਸੀਂ ਤੇ ਕਹਿੰਦੇ ਚਲੋ ਕੋਈ ਨਹੀਂ ਬੱਚੇ ਆ ਜਿੱਦਾਂ ਵੀ, ਚਲੋ ਦਬਕਾ ਦਬਕੂ ਕੇ ਚਲੋ ਛੱਡੋ ਖੜਾ ਗੱਲ ਨਿਬੇੜੋ। ਤੇ ਅਸੀਂ ਤੇ ਕੋਈ ਐਡੀ ਗੱਲ ਕੀਤੀ ਨਹੀਂ ਆ ਕਿਸੇ ਨੇ ਇਹਨਾਂ ਨੂੰ ਦਬਕਾ ਜਾਂ ਧੱਕਾ ਕੋਈ ਮੁੱਕੀ ਕਿਸੇ ਨੇ ਨਹੀਂ ਕੋਈ ਕੀਤਾ।
ਹੁਣ ਮੰਗ ਕੀ ਕਰਦੇ ਆ?
ਕੋਈ ਨਹੀਂ, ਮੰਗ ਇਹੋ ਹੀ ਆ ਵੀ ਜਿਹੜੇ ਹਿਸਾਬ ਨਾਲ ਰੂਲ ਉਸੇ ਹਿਸਾਬ ਨਾਲ ਚੱਲੋ। ਅਸੀਂ ਤੇ ਨਾ ਸਾਡੇ ਨਾਲ ਧੱਕਾ ਹੋਵੇ ਨਾ ਸਵਾਰੀ ਨਾਲ ਧੱਕਾ ਹੋਵੇ।
ਕਿਹੜੀ ਕਿਹੜੀ ਜਗ੍ਹਾ ਜਾਣਾ ਸੀ ਬੱਚਿਆਂ ਨੇ?
ਬੱਚਿਆਂ ਨੇ ਜਾਣਾ ਹੈ ਗੁਲਜ਼ਾਰ ਕਾਲਜ
ਖੰਨੇ।
ਖੰਨੇ।
ਪਰ ਉੱਥੇ ਸਟਾਪ ਨਹੀਂ ਹੈਗਾ ਤੁਹਾਡਾ?
ਨਹੀਂ, ਉੱਥੇ ਸਟਾਪ ਨਹੀਂ ਹੈਗਾ ਜੀ। ਇਹਨਾਂ ਦੇ ਇਹ ਸਾਰੇ ਇਹਨਾਂ ਦੇ ਪਾਸ ਵੀ ਖੰਨੇ ਦੇ ਹੀ ਬਣੇ ਹੋਏ ਆ।
ਪਰ ਇਹ ਤਾਂ ਵੀ ਰੁਕਵਾਉਂਦੇ।
ਉਹ ਅਸੀਂ ਸਾਡਾ ਆਪਣਾ ਮੰਨ ਲਓ ਵੀ ਜਿੱਦਾਂ ਭਾਈ ਬੰਦੀ ਆ, ਅਸੀਂ ਉਹਨਾਂ ਨੂੰ ਉੱਥੇ ਲਾ ਦਈਦਾ, ਚਲੋ ਯਾਰ ਬੱਚੇ ਆ ਇਹਨਾਂ ਨੂੰ ਲਾ ਕੇ ਜਾਣਾ ਆਪਾਂ, ਬਸ ਇਹੀ ਚੱਕਰ ਆ, ਹੋਰ ਕੋਈ ਗੱਲ ਨਹੀਂ ਹੈਗੀ ਜੀ।
ਠੀਕ। ਕੀ ਨਾਮ ਆਪਣਾ?
ਦਰਸ਼ਨ ਸਿੰਘ।
ਦਰਸ਼ਨ ਜੀ, ਕਿਹੜੀ ਗੱਡੀ ਵਾ ਆਪਣੀ?
ਸਾਡੀ PRTC।
PRTC route ਕਿਹੜਾ ਆਪਣਾ?
ਰੂਟ ਜੀ ਕਪੂਰਥਲੇ ਤੋਂ ਪਟਿਆਲਾ।
ਤੇ ਸਰ, ਅੱਜ ਇੱਕ ਵਿਵਾਦ ਹੋਇਆ ਤੁਹਾਡੀ ਬੱਸ ਦੇ ਵਿੱਚ, ਸਟੂਡੈਂਟਸ ਕਹਿੰਦੇ ਸਾਨੂੰ ਧੱਕਾ ਤੁੱਕਾ ਮਾਰਿਆ, ਕੀ ਕੀ
ਨਹੀਂ ਸਰ, ਇਹੋ ਜੀ ਕੋਈ ਗੱਲਬਾਤ ਨਹੀਂ, ਕੋਈ ਧੱਕਾ ਨਹੀਂ ਦਿੱਤਾ। ਸਾਡਾ ਰੋਜ਼ਾਨਾ ਦਾ ਕੰਮ ਹੈ, ਰੋਜ਼ ਇੱਥੋਂ ਅਸੀਂ ਲੰਘ ਕੇ ਜਾਂਦੇ, ਅਪ ਡਾਊਨ ਕਰਦੇ ਹਾਂ। ਗੱਲ ਹੋਈ 52 ਸਵਾਰੀਆਂ ਦੀ। ਗੱਡੀ ਸਾਡੀ ਪਿੱਛੋਂ ਮਤਲਬ ਪੂਰੀ ਫੁੱਲ ਭਰੀ ਹੋਈ ਸੀਗੀ ਤੇ ਮੈਂ ਤੇ ਚਲੋ ਡਰਾਈਵਰ ਆ। ਜਦੋਂ ਕੰਡਕਟਰ ਬੰਦੇ ਮੁੰਡੇ ਚੜ੍ਹਨ ਲੱਗੇ ਆ, ਓਵਰਲੋਡ ਗੱਡੀ ਹੋ ਗਈ, ਘੱਟ ਤੋਂ ਘੱਟ 25-30 ਬੰਦੇ ਇੱਕਦਮ ਹੀ ਚੜ੍ਹ ਗਏ ਆ। ਉਸਨੇ ਕਿਹਾ ਵੀ ਸਾਨੂੰ 52 ਸਵਾਰੀਆਂ ਅਲਾਊਡ ਆ, ਅਸੀਂ ਇਸ ਤੋਂ ਵੱਧ ਲਿਜਾ ਨਹੀਂ ਸਕਦੇ, ਕੰਡਕਟਰ ਨੇ ਕਿਹਾ ਉਹਨਾਂ ਨੂੰ। ਤੇ ਇਹਨਾਂ ਦਾ ਤਾਰਨ ਦਾ ਤੇ ਲਿਜਾਣ ਦਾ ਸਿਰਫ ਇਹੋ ਵਿਵਾਦ ਹੋਇਆ ਵੀ ਅਸੀਂ, ਉਹ ਕੰਡਕਟਰ ਕਹਿੰਦਾ ਮੈਂ 52 ਲਿਜਾਣੀਆਂ, ਉਹ ਕਹਿੰਦੇ ਅਸੀਂ ਚੜ੍ਹ ਕੇ ਜਾਣਾ ਆ, ਵੀ ਅਸੀਂ ਥੱਲੇ ਉਤਰਨਾ ਨਹੀਂ। ਇਸ ਮਸਲੇ ਤੇ ਇਹ ਵਿਵਾਦ ਹੋਇਆ, ਹੋਰ ਗੱਲ ਕੋਈ ਨਹੀਂ।
ਇਹ ਕਿਵੇਂ ਦੇਖਦੇ ਹੋ ਕਿ ਹੁਣ ਥਾਣੇ ਮਾਮਲਾ ਪਹੁੰਚਿਆ ਤੇ ਉਹਨਾਂ ਦੇ ਫੈਮਿਲੀ ਮੈਂਬਰਸ ਥੋੜਾ ਰੂਡਲੀ ਬਿਹੇਵ ਕਰਦੇ ਹੋਏ ਨਜ਼ਰ ਆ ਰਹੇ?
ਸਰ, ਉਹ ਤਾਂ ਸਾਰਾ ਕੰਪਰੋਮਾਈਜ਼ ਹੋ ਚੁੱਕਾ ਆ ਸਾਡਾ ਇੰਚਾਰਜ ਨਾਲ ਵੀ, ਬੱਚਿਆਂ ਨਾਲ ਵੀ, ਵੀ ਅੱਗੇ ਤੋਂ ਬੱਚਿਆਂ ਨੇ ਵੀ ਸੌਰੀ ਬੋਲਿਆ ਵੀ ਅਸੀਂ ਕਿਸ ਤਰ੍ਹਾਂ ਦੀ ਗਲਤੀ ਨਹੀਂ ਕਰਦੇ। ਅਸੀਂ ਵੀ ਕਿਹਾ ਵੀ ਤੁਹਾਨੂੰ ਹਰ ਜਗ੍ਹਾ ਤੋਂ ਚੈੱਕ ਜਾਵਾਂਗੇ ਤੇ ਲਿਮਟ ਦੇ ਹਿਸਾਬ ਨਾਲ ਜਿਸ ਤਰ੍ਹਾਂ ਜਿਸ ਤਰ੍ਹਾਂ ਵੰਡ ਕੇ ਜਾਓ ਹਰ ਇੱਕ ਬੱਸ ਦੇ ਵਿੱਚ, ਵੀ ਜਿੰਨੇ ਜਿਹੜੇ ਜਿਹੜੇ ਹਿਸਾਬ ਨਾਲ ਬੱਸ ਆਉਂਦੀ ਆ ਉਹ ਰੁਕੂਗੀ, ਉਹਦੇ ਹਿਸਾਬ ਨਾਲ ਸਵਾਰੀ ਹਰੇਕ ਦੇ ਇੱਕ ਦੇ ਵਿੱਚ ਨਾ ਤੁਸੀਂ ਬਿਲਕੁਲ ਹੀ ਵੀ ਸਾਰੇ ਕਹੋ ਇੱਕ 'ਚ ਹੀ ਵੜ ਜਾ, ਉਹ ਗਲਤ ਕੰਮ ਨਹੀਂ ਕਰਨਾ। ਉਹ ਇਸ ਮਸਲੇ ਤੇ ਸਾਡਾ ਉਹਨਾਂ ਦੇ ਨਾਲ ਫੈਸਲਾ ਹੋ ਚੁੱਕਾ।
ਕੋਈ ਸਰਕਾਰ ਨਾਲ ਕੋਈ ਤਾਲਮੇਲ ਹੋਇਆ ਸੀ? ਕਹਿੰਦੇ ਪਿੱਛੇ ਰੌਲਾ ਪੈ ਗਿਆ ਸੀ ਕਿ 52 ਤੋਂ ਵੱਧ ਹੁਣ ਜਾ ਸਕਦੀਆਂ ਸੀਟਾਂ 'ਚ।
ਨਹੀਂ ਸਰ, ਮੇਰਾ ਖਿਆਲ ਮੇਰੇ ਨੋਟਿਸ ਦੇ ਵਿੱਚ ਤੇ ਨਹੀਂ ਇਹੋ ਜਿਹੀ ਕੋਈ ਗੱਲ।
ਹਲੇ ਤਾਲਮੇਲ ਨਹੀਂ ਹੋਇਆ ਕੋਈ?
ਨਹੀਂ, ਅਜੇ ਨਹੀਂ, ਮੇਰੇ ਧਿਆਨ 'ਚ ਨਹੀਂ ਕੋਈ ਇਹੋ ਜਿਹਾ ਸਰ।
ਕੋਈ ਪ੍ਰਧਾਨ ਵੱਲੋਂ ਕੋਈ ਨੋਟੀਫਿਕੇਸ਼ਨ?
ਪ੍ਰਧਾਨ ਵੱਲੋਂ ਤੇ ਅਜੇ ਸਾਨੂੰ ਕੋਈ ਇਹੋ ਜਿਹੀ ਗੱਲਬਾਤ ਨਹੀਂ ਕਹੀ ਗਈ ਵੀ ਤੁਸੀਂ ਗੱਡੀਆਂ ਫੁੱਲ ਭਰ ਕੇ ਲੈ ਜਾਓ। ਉਹਨਾਂ ਵੱਲੋਂ ਤਾਂ 52 ਹੀ ਵੀ 52 ਲੈ ਕੇ ਜਾਓ।
ਮਤਲਬ ਹਲੇ ਕੋਈ ਇੱਦਾਂ ਤਾਲਮੇਲ ਹੋਇਆ ਨਹੀਂ?
ਨਹੀਂ ਸਰ, ਇਹ ਤਾਂ ਅੱਜ ਮੀਟਿੰਗ ਆ, ਮਤਲਬ ਮੁੱਖ ਮੰਤਰੀ ਸਾਹਿਬ ਨਾਲ ਮੇਰੇ ਮੀਟਿੰਗ ਅੱਜ, ਤੇ ਉਹ ਸ਼ਾਮਾਂ ਤੱਕ ਪਤਾ ਲੱਗ ਜੂ ਵੀ ਕਿਸ ਬੇਸ ਤੇ ਫੈਸਲਾ ਹੁੰਦਾ ਹੈ।
ਹੁਣ ਜਿਹੜੀ ਫੈਮਿਲੀ ਵੱਲੋਂ ਜਿਹੜੇ ਆਏ ਆ, ਲੇਡੀਜ਼ ਆਏ, ਉਹ ਥੋੜਾ ਰੂਡਲੀ ਬਿਹੇਵ।
ਸਰ, ਉਹਨਾਂ ਨੂੰ ਬੱਚਿਆਂ ਨੇ ਫੋਨ ਕੀਤਾ ਵੀ ਸਾਨੂੰ ਵੱਧ ਘੱਟ ਬੋਲਿਆ ਆ, ਕਿਸੇ ਕਿਸੇ ਸਵਾਰੀ ਨੇ ਬੋਲਿਆ ਉਹਨਾਂ ਨੂੰ, ਨਾ ਕਿ ਮੇਰੇ ਵੱਲੋਂ ਨਾ ਮੇਰੇ ਕਨੈਕਟਰ ਵੱਲੋਂ ਕੁਝ ਗਲਤ ਗੱਲ ਨਹੀਂ ਕੀਤੀ ਗਈ। ਉਹ ਕੋਈ ਸਵਾਰੀ ਸੀ, ਉਹ ਕਹਿਣ ਵਾਲੀ ਸੀ, ਉਹ ਕਹਿ ਕੇ ਚਲੀ ਗਈ। ਹੁਣ ਉਹਨਾਂ ਦੇ ਸੁਣੀ ਸੁਣਾਈ ਤੇ ਆਣ ਕੇ ਥੋੜਾ ਵੱਧ ਘੱਟ ਕਰ ਲਏ, ਪਰ ਉਹਨਾਂ ਨੂੰ ਮੈਂ ਸਮਝਾਤਾ ਆ ਕਿ ਮੈਡਮ, ਇਹੋ ਜਿਹੀ ਕੋਈ ਗੱਲਬਾਤ ਨਹੀਂ, ਕਿਸੇ ਨਾਲ ਬੱਚੇ ਨੂੰ ਵੱਧ ਘੱਟ ਨਹੀਂ ਗੱਲ। ਮੈਂ ਤੇ ਆਪਣੇ ਇੰਚਾਰਜ ਸਾਹਿਬ ਨੂੰ ਵੀ ਕਿਹਾ ਵੀ ਕੋਈ ਬਾਤ ਨਹੀਂ, ਬੱਚਿਆਂ ਦਾ ਭਵਿੱਖ ਨਹੀਂ ਖਰਾਬ ਕਰਨਾ ਇਹਨਾਂ ਦੇ ਨਾਲ ਸਾਡਾ। ਚਲੋ ਜਿਸ ਤਰ੍ਹਾਂ ਵੀ ਥੋੜਾ ਜਿਹਾ ਇਹਨਾਂ ਨੂੰ ਮਾੜਾ ਮੋਟਾ ਤੇ ਕਹਿਣਾ ਤੇ ਫਰਜ਼ ਬਣਦਾ ਨਾ ਵੀ ਇਹ ਸਰਕਾਰੀ ਅਦਾਰਾ ਹੈ, ਇਹਨਾਂ ਦੇ ਨਾਲ ਵਧੀਕੀ ਨਹੀਂ ਤੁਸੀਂ ਕਰ ਸਕਦੇ। ਅਸੀਂ ਨਿੱਤ ਆਉਣਾ ਜਾਣਾ ਆ ਤੇ ਸਾਡੇ ਨਾਲ ਕੰਪਰੋਮਾਈਜ਼ ਕਰਕੇ ਤੁਸੀਂ ਆਓ ਜਾਓ, ਅਸੀਂ ਤੁਹਾਨੂੰ ਲਿਜਾਣ ਨੂੰ ਤਿਆਰ ਹਾਂ। ਬਾਕੀ ਸਾਡੀ ਹੋਰ ਕੋਈ ਇਹੋ ਜਿਹੀ ਗੱਲਬਾਤ।
ਕੰਪਰੋਮਾਈਜ਼ ਹੋ ਗਿਆ?
ਹਾਂਜੀ, ਹੋ ਗਿਆ।
ਭਾਜੀ, ਕੀ ਨਾਮ ਆ ਤੁਹਾਡਾ? ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਇਕਬਾਲ ਸਿੰਘ, ਮੈਂ ਵਰਲਡ ਵਾਈਡ ਟੂਰ ਕਰਦਾ ਹਾਂ। ਮੈਂ ਐਸੇ ਸਵਾਰੀ ਦੇ ਵਿੱਚ ਬੈਠਾ ਸੀਗਾ ਗੱਡੀ 'ਚ ਤੇ ਕਾਲਜ ਦੇ ਬੱਚੇ ਚੜ੍ਹੇ। ਕੰਡਕਟਰ ਨੇ ਬੜਾ ਸਮਝਾਇਆ ਬਈ ਤੁਸੀਂ 52 ਤੋਂ ਉੱਪਰ ਨਾ ਬੈਠੋ, ਜਿੰਨੀਆਂ ਸੀਟਾਂ ਨੇ ਉਨਾ ਬੈਠੋ। ਇੱਕ ਇੱਕ ਸੀਟ ਤੇ ਦੋ ਵਾਲੀ ਤੇ ਤਿੰਨ, ਚਾਰ ਵਾਲੀ ਤੇ 6 ਵੀ ਸੇ, ਚਾਰ ਵੀ ਸੇ। ਹਾਂਜੀ, ਜਿਹੜੀ ਪਿਛਲੀ ਲਾਸਟ ਆ ਉਹਦਾ ਤਾਂ ਪਤਾ ਹੀ ਨਹੀਂ ਕਿੰਨੇ ਸੀਗੇ। ਹਾਂਜੀ, ਤੇ ਸਵਾਰੀਆਂ ਬਹੁਤ ਹੈਰਾਨ ਹੋਈਆਂ, ਅੱਧਾ ਪੌਣਾ ਘੰਟਾ ਅਸੀਂ ਖੜ੍ਹੇ ਰਹੇ। ਹਾਰ ਕੇ ਫਿਰ ਬੱਸਾਂ ਦੇ ਵਿੱਚ ਦੋ ਦੋ ਚਾਰ ਚਾਰ ਕਰਕੇ ਇਹਨਾਂ ਨੇ ਬੰਦੇ ਚੜਾਏ। ਹੁਣ ਆਹ ਜਿਹੜੇ ਬੱਚੇ ਕੰਡਕਟਰ ਡਰਾਈਵਰ ਲੱਗੇ ਹੋਏ ਆ, ਹਾਂਜੀ, ਇਹਨਾਂ ਨੂੰ ਕੱਚੇ ਰੱਖਿਆ ਹੋਇਆ। ਜੇ ਕੋਈ ਬੱਚਾ ਥੱਲੇ ਆ ਜਾਵੇ, 10 ਲੱਖ ਬੱਚਾ ਰੱਖੇ ਤਾਂ 10,000 ਤਨਖਾਹ ਲੈਣੇ ਆ। ਹਾਂਜੀ, ਅਸੀਂ ਤਾਂ ਸਪੋਰਟ ਦੀ ਵਜ੍ਹਾ ਨਾਲ ਖੜ੍ਹੇ ਹਾਂ, ਅਸੀਂ ਸਿਰਫ ਹੈਗੇ ਆ ਸਵਾਰੀ, ਠੀਕ ਹੈ ਜੀ। ਜੇ ਅਸੀਂ ਨਾ ਬੋਲਾਂਗੇ ਤਾਂ ਇਹਨਾਂ ਦੀ ਵਿਚਾਰੇ ਦੀ ਕੌਣ ਹੈਲਪ ਕਰੂਗਾ?
ਭਾਜੀ, ਕੀ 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 ਚੱਕਰ ਪਿਆ ਸੀਗਾ?
ਗੱਲ ਕੋਈ ਨਹੀਂ, ਗੱਡੀ ਦਾ ਬਾਈ ਆਪਣੇ ਆ ਡਿਪੂ ਦੀ, ਕਪੂਰਥਲਾ ਡਿਪੂ ਦੀ ਗੱਡੀ ਆ ਤੇ ਉਹ ਜਿੱਦਾਂ ਕੰਡਕਟਰ ਦੇ ਨਾਲ ਮਤਲਬ ਕਿ ਇਹਨਾਂ ਨੇ ਕੀਤਾ ਵੀ ਸਵਾਰੀਆਂ ਬੈਠਣ ਤੋਂ ਜ਼ਿਆਦਾ ਬਹਿ ਗਈਆਂ, ਵੀ ਯਕਦਮ ਹੀ ਕਹਿੰਦੇ ਵੀ ਤੁਸੀਂ ਮਤਲਬ ਉਹਨਾਂ ਨੇ ਕਿਹਾ ਵੀ ਭਾਜੀ ਤੁਸੀਂ ਤਿੰਨ ਤਿੰਨ ਬੈਠੋ, ਯਾਨੀ ਕਿ ਜਿੰਨੀਆਂ ਸੀਟਾਂ ਉਨੀਆਂ ਆ। ਤੇ ਉਹ ਮੁੜ ਕੇ ਹੁਣ ਬੈਠੇ ਆ 6 6, 4 4, 5 5 ਸਵਾਰੀਆਂ ਬੈਠੇ ਆ, ਇੱਕ ਦੂਜੇ ਦੇ ਪੱਟਾਂ ਦੇ ਵਿੱਚ ਬੈਠੇ ਆ, ਗੋਦੀ ਦੇ ਵਿੱਚ ਬੈਠੇ ਆ, ਠੀਕ ਹੈ ਜੀ। ਉਹ ਮੁੜ ਕੇ ਕੋਲਟਾ ਕੰਡਕਟਰ ਸੀਗੇ, ਇੰਸਪੈਕਟਰ ਸੀਗੇ, ਉਹਨਾਂ ਨਾਲ ਮਤਲਬ ਕਿ ਧੱਕਾ ਮੁੱਕੀ ਜ਼ਬਰਦਸਤੀ ਹੋ ਗਿਆ ਜੀ। ਨਹੀਂ ਜੀ, ਕਹਿੰਦੇ ਜਾਣਾ ਤੇ ਇੱਥੇ ਜਾਣਾ ਹੈ, ਜ਼ਬਰਦਸਤੀ ਮਤਲਬ ਕਰਦੇ ਆ ਜੀ।
ਜਾਂ 52 ਸਵਾਰੀਆਂ ਲਾਉਡ ਆ।
52 ਸਵਾਰੀਆਂ ਲਾਉਡ ਆ।
ਦੋਸਤ ਹੈ ਇੱਕ ਦੂਜੇ ਦੇ। ਮੈਂ ਡਰਾਈਵਰ ਆ PRTC Kapurthala depot, Samrala ਚੌਂਕ ਤੋਂ ਇਕੱਠੇ ਚੜ੍ਹਦੇ ਆ। ਪਰਸੋਂ 12 13 ਚੜ੍ਹ ਗਏ, ਬਾਕੀ ਰਹਿ ਗਏ। ਤੇ ਜਦੋਂ ਮੈਂ ਗੱਡੀ ਤੋਰ ਰਹੀ ਨਾ, ਉਦੋਂ ਛਾਲਾਂ ਮਾਰ ਦਿੱਤੀਆਂ ਵੀ ਸਾਡੇ ਦੋਸਤ ਥੱਲੇ ਰਹਿ ਗਏ ਆ। ਤੇ ਦੋਸਤ ਥੱਲੇ ਰਹਿ ਗਏ ਆ, ਆ ਜਾਣਗੇ ਤੁਹਾਡੇ ਕੋਲ, ਕਾਲਜ 'ਚ ਇਕੱਠੇ ਹੀ ਹੋਣਾ।
ਬਾਅਦ ਸਰਵਿਸ ਆ ਗੱਡੀ ਦੀ।
2 ਮਿੰਟਾਂ ਬਾਅਦ ਸਰਵਿਸ ਆ, ਵੰਡ ਕੇ ਚੜ੍ਹ ਜਾਓ। ਅਸੀਂ ਇਹ ਨਹੀਂ ਮਨਾ ਕਰਦੇ ਨਾ ਚੜੋ, ਵੰਡ ਕੇ ਚੜੋ, ਹਰ ਗੱਡੀ 'ਚ ਵੰਡ ਕੇ ਚੜੋ। 10-10 ਮਿੰਟ ਬਾਅਦ ਗੱਡੀ ਆ ਜਾਂਦੀ ਹੈ।
ਇਹ ਕਿਹੜੀ ਜਗ੍ਹਾ ਤੋਂ ਚੜੇ ਸੀਗੇ?
ਇਹ ਸਮਰਾਲਾ ਚੌਂਕ ਤੋਂ ਚੜ੍ਹਦੇ ਆ ਜੀ, ਬਸਤੀ ਚੌਂਕ ਤੋਂ ਚੜ੍ਹਦੇ ਆ, ਬਾਈਪਾਸ ਤੋਂ ਚੜ੍ਹਦੇ, ਜਲੰਧਰ ਬਾਈਪਾਸ। ਜਾਣਾ ਇਹਨਾਂ ਨੇ ਗੁਲਜ਼ਾਰ ਕਾਲਜ। ਸਰ, 2-2 ਮਿੰਟ ਹੁੰਦੇ ਸਾਡੇ ਕੋਲ, ਟਾਈਮ ਮਿਸ ਹੋ ਜਾਂਦੇ ਸਾਡੇ। ਸਾਡੇ ਕੋਲ ਰੋਟੀ ਖਾਣ ਦਾ ਟਾਈਮ ਨਹੀਂ ਹੁੰਦਾ ਪਟਿਆਲੇ ਜਾ ਕੇ।
ਸਾਡੀਆਂ ਗੱਡੀਆਂ ਨੂੰ ਲਾਹ ਕੇ
ਕਪੂਰਥਲਾ ਪਟਿਆਲਾ ਅਪ ਡਾਊਨ ਕਰਦੇ ਆ ਗੱਡੀਆਂ, ਪੂਰਾ ਪੂਰਾ ਟਾਈਮ ਹੁੰਦਾ।
ਕੀ ਮੰਗ ਕੀ ਕਰਦੇ ਹੋ?
ਅਸੀਂ ਕਿ ਵੰਡ ਕੇ ਚੜਨ, ਅਸੀਂ ਮਨਾ ਨਹੀਂ ਕਰਦੇ ਇਹਨਾਂ ਨੂੰ, ਇਹਨਾਂ ਦੇ ਪਾਸ ਬਣੇ ਆ, ਵੰਡ ਕੇ ਚੜਨ ਹਰ ਗੱਡੀ 'ਚ, ਬਦਮਾਸ਼ੀ ਨਾ ਕਰਨ।
ਇੱਦਾਂ ਹੀ ਆ ਜੀ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ ਇਹਨਾਂ ਤੇ।
ਜੇ ਦੋਸਤ ਥੱਲੇ ਰਹਿ ਗਏ ਆ, ਛਾਲਾਂ ਮਾਰਦੇ ਨੇ ਦੂਜੇ।
ਆ ਕਿੰਨੀ ਗੱਡੀਆਂ ਟਾਈਮ ਮਿਸ ਹੋ ਗਿਆ ਖੜੀਆਂ ਦਾ ਜੀ।
ਜਦੋਂ ਗੱਡੀ ਤੁਰ ਪਈ ਨਾ, ਛਾਲਾਂ ਮਾਰ ਦਿੱਤੀਆਂ। 10 ਲੱਖ ਮੈਂ ਕਿੱਥੋਂ ਦਊਂਗਾ?
ਜੇ ਕੋਈ ਬੱਚਾ ਥੱਲੇ ਆ ਜਾਂਦਾ ਆ ਤੇ ਹਰਜਾਨਾ ਇਹਨਾਂ ਨੂੰ 10 ਲੱਖ ਕਿੱਥੋਂ ਦਊਗਾ? ਜਿਹੜਾ 10,000 ਕਮਾਉਂਦਾ ਆ, ਤਿੰਨ ਬੱਚੇ ਆ, ਉਹ ਹਰਜਾਨਾ ਕਿੱਥੋਂ ਭਰੂਗਾ? ਹਾਂਜੀ, ਔਰ ਪੱਗਾਂ ਨੂੰ ਵੀ ਪੈਂਦੇ ਆ ਇਹ ਸਵਾਰੀ ਦੇ ਵੀ ਤੁਸੀਂ ਜਾਣਾ ਤਾਂ ਡਿਵਾਈਡ ਹੋ ਕੇ ਚੜ੍ਹ ਜਾਓ। ਜਿੱਦਾਂ ਭਾਜੀ ਨੇ ਦੱਸਿਆ, ਉਹ ਜਿਹੜੇ ਚਾਰ ਬੰਦੇ ਚੜ੍ਹੇ ਨਾ ਜੀ, ਇਹ ਇਹਨਾਂ ਨੇ ਮੈਨੂੰ ਪਹਿਲਾਂ ਦੱਸਿਆ ਬਈ ਉਹ ਜਦੋਂ ਸਵਾਰੀਆਂ ਜਿਹੜੇ ਸਕੂਲ ਸਟੂਡੈਂਟ ਸੀ, ਉਹ ਛਾਲ ਮਾਰ ਕੇ ਉਤਰੇ। ਜੇ ਮੋਹਰਲੇ ਟਾਇਰ ਤਾਂ ਨਹੀਂ ਉਤਰੇ ਜਿਹੜੇ, ਜੇ ਟਾਇਰ ਥੱਲੇ ਆ ਜਾਂਦੇ, ਉਹ ਤਾਂ ਗਿਆ ਸੀ ਨਾ ਜਹਾਨੋਂ। ਤੇ ਜ਼ਿੰਮੇਵਾਰੀ ਕਿਹਦੀ ਸੀ ਇਹਦੀ? ਜਿਹੜਾ ਵਿਚਾਰਾ 10,000 ਨੂੰ ਤਨਖਾਹ ਤੇ ਕੰਮ ਕਰਦਾ, ਬੱਚੇ ਕਿੱਥੋਂ ਪਾਲੂ ਫਿਰ ਅਗਲਾ? ਤੇ ਜਾਂ ਤਾਂ ਪਹਿਲਾਂ ਉਹਨਾਂ ਦਾ ਸਾਰਾ ਕਰਜ਼ਾ ਚਲਾਊ ਸਾਰੀ ਉਮਰ 10 ਲੱਖ, ਫਿਰ ਆਪਣੇ ਨਿਆਣੇ ਪਾਲੂ। ਤੇ ਇਹ ਗਵਰਨਮੈਂਟ ਨੂੰ ਜਿਹੜਾ ਲਾਇਆ, ਇਹਨੂੰ ਸਿਸਟਮ ਲਿਆ ਕੇ ਮੋਦੀ ਨੇ ਜਿਹੜਾ ਕੀਤਾ, ਬੇੜਾ ਗਰਕ ਕਰਤਾ ਆ। ਇਹ ਕੁਛ ਸਹੀ ਤਰੀਕੇ ਨਾਲ ਲਾ ਬਣਾਉਣਾ ਚਾਹੀਦਾ ਸੀ ਵੀ ਜਿਹੜੇ ਬੱਚੇ ਕੱਚੇ ਆ, ਉਹਨਾਂ ਨੂੰ ਤਾਂ ਨਾ ਹਰਾਸਮੈਂਟ ਹੋਵੇ।
ਤੁਹਾਡੀ ਬਹੁਤ ਜ਼ਿਆਦਾ
ਇੱਕ ਮਿੰਟ ਯਾਰ, ਇੱਕ ਮਿੰਟ ਚੁੱਪ ਰਹੋ।
ਤੁਹਾਡੇ ਮਗਰ ਨਿਆਣੇ ਦੋ ਬੱਸਾਂ ਚੱਲ ਗਏ ਆ।
ਜੁੱਤੀਆਂ ਮਾਰੂੰਗਾ ਫਿਰ ਮੈਂ ਜੁੱਤੀ ਤੇਰਾ ਮੈਂ ਡਾਂਗ ਲਿਆ ਕੇ ਹੈ ਮੈਂ ਡਾਂਗ ਫੜੂੰਗਾ ਜੁੱਤੀਆਂ।
ਵੀਡੀਓ ਬਣਾ ਲਓ।
ਛੱਡੋ ਯਾਰ ਤੁਸੀਂ। ਚਲੋ ਤੁਰੋ ਤੁਰੋ, ਆ ਜਾਓ। ਪਹਿਲਾਂ ਤੁਸੀਂ ਦੇਖੋ ਨਾ, ਮੁਲਾਜ਼ਮ ਨੇ ਤਾਂ ਬੰਦਿਆਂ ਨੂੰ ਆ ਰਹੇ ਆ। ਓਏ ਭਾਜੀ, ਕਿਸੇ ਦੀ ਨਹੀਂ ਤੁਸੀਂ ਭਾਵੇਂ ਪਬਲਿਕ ਨੂੰ ਕਿੰਨੇ ਨੂੰ ਤੰਗ ਕਰ ਰਹੇ ਤੁਸੀਂ? ਇਹ ਸਵੇਰ ਦਾ ਹੀ ਚਲੋ ਬੰਦਿਆਂ ਨੂੰ ਕਹਿ ਰਹੇ ਸੁਣਦਾ ਨਾ। ਤੂੰ ਕੌਣ? ਨਹੀਂ ਪਤਾ ਲੱਗਦਾ। ਮੈਂ ਤੈਨੂੰ ਕਰੇ ਪਿਆਰ ਨਾਲ ਗੱਲ ਕੀਤੀ ਪਹਿਲਾਂ, ਪਰ ਤੂੰ ਮੈਨੂੰ ਖਰਾਬ ਕਰ ਰਿਹਾ। ਆ ਜਾ, ਚਲੋ
ਓਏ ਬੋਲਣ ਵਾਲਾ ਜਾ, ਤੂੰ ਵੀ ਆ ਜਾ, ਵੀ ਆ ਜਾ, ਤੂੰ ਵੀ ਆ ਜਾ। ਗੋਡੇ ਵੱਲ ਨੂੰ ਵੀ ਤੋਰ ਬਾਈ। ਬਾਈ ਚੱਲ ਚੱਲ ਚੱਲ, ਇਹਨੂੰ ਵੀ ਲੈ ਕੇ ਜਾਓ। ਇੱਕ ਸਾਰੇ ਜੰਨਾ ਦਾ
ਚੱਲ ਚੱਲ ਇੱਧਰ। ਛੱਤਰ ਤੂੰ ਛੱਤਰ ਖਾ ਲੈ।
ਕੀ ਬਣਾਏਗਾ?
बदमाशी का तो खिलाता मैं नहीं जाना था। गांड में दम नहीं है तो ये गांड में दम नहीं है तो बोलने का नहीं है, समझे? गांड में दम है तो बोल। मैं डीआईजी का भाई हूँ।
ਇਹਨੂੰ ਲੈ ਕੇ ਜਾਓ।
माँ ने अगर जाना नहीं है, हिजड़ हिजड़ ना तो पीछे रह। बोलने का काम नहीं।
ਲਾਈਵ ਆ ਜਾਓ, ਲਾਈਵ ਆ ਜਾਓ, ਫੇਸਬੁੱਕ ਤੇ, ਫੇਸਬੁੱਕ ਤੇ ਲਾਈਵ ਆਓ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਨੂੰ ਇੱਕ ਵਾਰ ਦੁਬਾਰਾ ਕਹਿ ਰਿਹਾ, ਅਸੀਂ 20 ਵੀਡੀਓ ਬਣਾ।
ਸਰਕਾਰੀ ਕੰਮ 'ਚ ਪੁੱਤਰ ਵਿਘਨ ਨਹੀਂ ਪਾਉਣਾ ਤੁਸੀਂ ਬੱਚਿਆਂ ਵਰਗੇ ਜੇ। ਜਿਹੜਾ ਮੈਨੂੰ ਵੈਸੇ ਦੱਸੋ ਜਿਹੜੀ ਗੱਲ ਆ, ਪਰ ਇਹ ਕੰਮ ਗਲਤ ਆ ਜਿਹੜਾ ਕਰ ਰਹੇ।
ਸਤਿ ਸ੍ਰੀ ਅਕਾਲ।
ਪੁੱਤਰ, ਪਹਿਲਾਂ ਮੇਰੀ ਗੱਲ, ਪੁੱਤਰ ਮੇਰੀ ਗੱਲ, ਪਹਿਲਾਂ ਤੇ ਗੱਲ ਜਿਹੜਾ ਤੂੰ ਸਰਕਾਰੀ ਡਿਊਟੀ 'ਚ ਵਿਘਨ ਪਾ ਰਿਹਾ ਇਹਨਾਂ ਦੀ, ਉਹ ਇਹਨਾਂ ਵੀਡੀਓ ਬਣਾ ਲਓ, ਇਹ ਵਿਘਨ ਪੁੱਤਰ ਮੇਰੀ ਸੁਣੋ ਗੱਲ, ਪ੍ਰੋਬਲਮ ਜਾਓਗੇ ਤੁਸੀਂ, ਨੌਕਰ ਅਫਸਰ ਬਣਨਾ, ਤੁਸੀਂ ਸਾਰਾ ਕੁਝ ਬਣਨਾ, ਉੱਪਰ ਤੱਕ ਪਹੁੰਚਣਾ, ਇਹ ਕੰਮ ਨਹੀਂ ਕਰਦੇ। ਮੈਨੂੰ ਬਹਿ ਕੇ ਸਾਈਡ ਤੋਂ ਕੇ ਦੱਸੋ ਜਿਹੜੀ ਗੱਲ ਆ।
ਸਾਈਡ ਤੇ ਹੀ ਆ,
ਸਾਈਡ ਤੇ ਬੈਠੇ ਆ ਜੀ।
ਚਲੋ
ਉੱਧਰ ਅਸੀਂ ਗਏ ਨਹੀਂ।
ਗੱਡੀਆਂ ਚਲਾ ਲਓ ਤੁਸੀਂ।
ਬਹੁਤ ਦੇਰ ਤੋਂ ਕਹਿ ਰਹੇ ਆਪਾਂ।
ਦੇਖਿਆ ਸਾਹਿਬ,
ਅਸੀਂ ਗੱਡੀ ਰੋਕੀ ਨਹੀਂ, ਅਸੀਂ ਗੱਡੀ ਦੇ ਅੱਗੇ ਨਹੀਂ ਆਏ, ਅਸੀਂ ਕੋਈ ਗੱਡੀ ਨਹੀਂ ਰੋਕੀ।
ਅਸੀਂ ਇੱਕ ਨੂੰ ਛੱਡ ਕੇ।
ਜੀ, ਇੱਕ ਮਿੰਟ।
ਦੇਖੋ ਰਾਜਾ, ਆਪਾਂ ਕਰਦੇ ਗੱਲ, ਮੈਂ
ਮੈਂ ਪਹਿਲਾਂ ਕਹਿ ਦਿੱਤਾ, ਅਸੀਂ ਕੋਈ ਗੱਡੀ ਨਹੀਂ ਰੋਕੀ ਹੈ। ਗੱਡੀ ਇਹ ਆਪ ਰੋਕ ਰਹੇ ਨੇ PRTC ਯੂਨੀਅਨ, ਅਸੀਂ ਕੋਈ ਗੱਡੀ, ਅਸੀਂ ਸਾਈਡ ਤੇ ਖੜੇ ਹਾਂ, ਸਿੱਧੀ ਗੱਲ।
ਯਾਰ ਆਪਣੇ
यही नहीं रोकते, कभी भी नहीं रोकते।
ਇਹੀ ਗੱਲ ਮੈਂ ਸਮਝਾਈ ਸੀ ਇਹਨਾਂ ਨੂੰ, ਮੈਂ ਸਮਝ ਗਿਆ ਜੀ ਇਹਨਾਂ ਨੂੰ।
ਇਹਨਾਂ ਵੀ ਕਿਤੇ ਜਾਣਾ। ਉਹ ਚੱਲ ਫਿਰ ਬੱਚਿਆਂ ਵਰਗੇ ਯਾਰ,
ਛੋਟਾ ਮੁਲਾਜ਼ਮ ਨਾ।